ਪਰसों ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਸੀਗਾ ਜਿਹੜੀ ਕੰਚਨ ਕੁਮਾਰੀ ਵਾਸੀ ਲੁਧਿਆਣਾ ਇੰਸਟਾਗ੍ਰam ਤੇ ਜਿਨ੍ਹਾਂ ਦੇ ਕਾਫੀ ਫਾਲੋਅਰਸ ਅਗਰ ਸੀਗੇ ਉਹਨਾਂ ਦਾ ਜਿਹੜਾ ਬੜਾ ਬਰੂਟਲ ਮਰਡਰ ਹੋਇਆ ਹੈ ਬਠਿੰਡਾ ਚ ਜਿੱਥੇ ਉਹਨਾਂ ਦੀ ਬੋਡੀ ਨੂੰ ਆਦੇਸ਼ ਹਸਪੀਟਲ ਦੀ ਪਾਰਕਿੰਗ ਚ ਉਹਨਾਂ ਦੀ ਗੱਡੀ ਚ ਛੱਟ ਕੇ ਦੋਸ਼ੀ ਫਰਾਰ ਹੋ ਗਏ ਸੀਗੇ ਉਸ ਕੇਸ ਚ ਜਿਹੜੇ ਦੋਸ਼ੀ ਅਸੀਂ ਫੜੇ ਸੀਗੇ ਨਿਮਰਤਜੀਤ ਔਰ ਜਸਪ੍ਰੀਤ ਉਹਨਾਂ ਦੀ ਜਿਹੜੀ ਡਿਊਰਿੰਗ ਰਿਮਾਂਡ ਅਸੀਂ ਸਸਟੇਨਡ ਇੰਟਰੋਗੇਸ਼ਨ ਜਾਂ ਪੁੱਛਗਿੱਛ ਜਿਹੜੀ ਨਵੀਆਂ ਗੱਲਾਂ ਸਾਹਮਣੇ ਆਈਆਂ ਉਹ ਤੁਹਾਨੂੰ ਸਾਰਿਆਂ ਨੂੰ ਦੱਸਣ ਲਈ ਮੈਂ ਅੱਜ ਬੁਲਾਇਆ ਇਹਦੇ ਚ ਇਨੀਸ਼ੀਅਲੀ ਕੁਝ ਗੱਲਾਂ ਜੋ ਉਹਨਾਂ ਨੇ ਨਹੀਂ ਦਸੀਆਂ ਸੀਗੀਆਂ ਹੁਣ ਤਫਤੀਸ਼ ਚ ਪਤਾ ਲੱਗਿਆ ਹੈ ਇਹਨਾਂ ਨੇ ਦੋਨਾਂ ਨੇ ਦੱਸਿਆ ਕਿ ਪਹਿਲਾਂ ਜਿਹੜਾ ਇਹਨਾਂ ਦਾ ਮੇਨ ਕਾਂਸਪੀਰੇਟਰ ਅਮਰਿਤਪਾਲ ਮਹਿਰੋ ਹੈ ਦੇ ਵਰ ਟ੍ਰਾਈਿੰਗ ਟੂ ਸੇਵ ਹਿਮ ਥੋੜਾ ਬਹੁਤ ਬਟ ਅੱਜ ਹੁਣ ਇਹਨਾਂ ਨੇ ਦੱਸਿਆ ਹੈ ਕਿ ਜਿਹੜਾ ਅਮਰਿਤਪਾਲ ਮੈਰੋ ਹੈ ਉਹ ਐਟਲੀਸਟ 3 ਮਹੀਨੇ ਤੋਂ ਜਿਹੜੀ ਇਹ ਕੰਚਨ ਦੇਵੀ ਹੈ ਇਹਨੂੰ ਮਾਰਨ ਦੀ ਪਲਾਨਿੰਗ ਕਰ ਰਿਹਾ ਸੀਗਾ ਤੇ ਜਿਹਦੇ ਚ ਇਹਨਾਂ ਦੋਨਾਂ ਨੂੰ ਉਹਨੇ ਸ਼ਾਮਿਲ ਕੀਤਾ ਹੋਇਆ ਸੀਗਾ ਬਟ ਬੇਸਿਕਲੀ ਇਟ ਵਾਸ ਹਿਸ ਆਈਡੀਆ ਤੇ ਇਸ ਪਲਾਨਿੰਗ ਦੇ ਤਹਿਤ ਇਹ ਕਈ ਵਾਰੀ ਤਿੰਨੋਂ ਜਣੇ ਲੁਧਿਆਣਾ ਵੀ ਜਾਂਦੇ ਰਹੇ ਉਹਦੀ ਰੈਕੀ ਵੀ ਕਰਦੇ ਰਹੇ ਉਹਦੀ ਮੂਵਮੈਂਟ ਔਰ ਲਾਈਫਸਟਾਈਲ ਨੂੰ ਵਾਚ ਕਰਦੇ ਰਹੇ ਉਹ ਕਿਹੜੀ ਗੱਡੀ ਡਰਾਈਵ ਕਰਦੀ ਹੈ ਕਿੱਥੇ ਰਹਿੰਦੀ ਹੈ ਕਦੋਂ ਜਾਂਦੀ ਹੈ ਉਹ ਸਾਰਾ ਕੁਝ ਦੇਖਦੇ ਰਹੇ ਤੇ ਇਨਫੈਕਟ ਕੁਝ ਹੋਟਲ ਜਿਵੇਂ ਨਾਨੇ ਆਨ ਐਨ ਆਫ ਸਟੇ ਕੀਤਾ ਉਹਦੇ ਘਰ ਦੇ ਨੇੜੇ ਤੇੜੇ ਜਿਹੜੇ ਅਸੀਂ ਤਫ਼ਤੀਸ਼ ਚ ਫਾਈਨ ਟਿਊਨ ਕਰਾਂਗੇ ਔਰ ਫਿਰ ਨਾਨੇ ਜੋ ਸਭ ਤੋਂ ਪਹਿਲਾਂ 7 ਜੂਨ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਸੀਗਾ 7 ਜੂਨ ਨੂੰ ਜਿਹੜਾ ਅਮਰਿਤਪਾਲ ਹੈ ਔਰ ਜਸਪ੍ਰੀਤ ਇਹ ਲੁਧਿਆਣੇ ਗਏ ਜਸਪ੍ਰੀਤ ਬਾਹ ਰਿਹਾ ਪਰ ਅਮਰਿਤਪਾਲ ਇਹਦੇ ਘਰ ਗਿਆ ਜਿੱਥੇ ਇਹ ਅਵੇਲੇਬਲ ਹਾਜ਼ਰ ਨਹੀਂ ਸੀਗੀ ਉਸ ਦਿਨ ਕੰਚਨ ਤੇ ਉਸ ਦਿਨ ਉਹਦੀ ਮਦਰ ਨਾਲ ਹੀ ਗੱਲ ਕਰਕੇ ਆ ਗਿਆ ਤੇ ਅਗਲੇ ਦਿਨ 8 ਤਰੀਕ ਨੂੰ ਦੁਬਾਰਾ ਅਮਰਿਤਪਾਲ ਉਹਦੇ ਘਰ ਗਿਆ ਤੇ ਉੱਥੇ ਕੰਚਨ ਔਰ ਉਹਦੀ ਮਦਰ ਜਿਹੜੀ ਗਿਰਜਾ ਦੇਵੀ ਆ ਉਹ ਮਿਲੇ ਤੇ ਇਹਨੇ ਉਹਨਾਂ ਨੂੰ ਕਿਹਾ ਕਿ ਬਠਿੰਡਾ ਜਿਹੜੀ ਕਾਰ ਦੀ ਪ੍ਰੋਮੋਸ਼ਨ ਲਈ ਉਹਨੂੰ ਬੁਲਾ ਰਹੇ ਸੀਗੇ ਕਿ ਤੂੰ ਸਾਡੇ ਨਾਲ ਬਠਿੰਡਾ ਚੱਲ ਉਸ ਟਾਈਮ ਉਹਨੇ ਹੀ ਰੀਜ਼ਨ ਸਾਈਡ ਕੀਤਾ ਕਿ ਮਦਰ ਟਿੱਲੇ ਤੇ 8 ਤਰੀਕ ਨੂੰ ਉਹ ਇਹਨਾਂ ਦੇ ਨਾਲ ਨਹੀਂ ਆਈ ਤੇ ਅਗਲੇ ਦਿਨ 9 ਤਰੀਕ ਨੂੰ ਦੁਬਾਰਾ ਅਮਰਿਤਪਾਲ ਨੇ ਕੰਚਨ ਨੂੰ ਕੰਟੈਕਟ ਕੀਤਾ ਔਰ ਇਕ ਤੇ ਨੇ ਕਾਰ ਪ੍ਰੋਮੋਸ਼ਨ ਦੀ ਗਲਤ ਪਹਿਲਾਂ ਹੀ ਕੀਤੀ ਸੀ ਪਲੱਸ ਉਹਨੇ ਉਹਦੇ ਨਾਲ ਇਹ ਗੱਲ ਕੀਤੀ ਕਿ ਤੇਰੀ ਜਿਹੜੀ ਗੱਡੀ ਹੈ ਉਹਦੀ ਵੀ ਅਸੀਂ ਥੋੜੀ ਬਹੁਤ ਰੈਨੋਵੇਸ਼ਨ ਜਾਂ ਰਿਪੇਅਰ ਵਰਕ ਕਰਾ ਦਾਂਗੇ ਤੇ ਇਹਨਾਂ ਗੱਲਾਂ ਜੋ ਮੰਨ ਗਈ ਤੇ 9 ਤਰੀਕ ਨੂੰ ਅ ਅਮਰਿਤਪਾਲ ਜਸਪ੍ਰੀਤ ਔਰ ਨਿਮਰਤ ਤੇ ਤਿੰਨੋਂ ਆਪਣੇ ਮੋਗੇ ਤੋਂ ਲੁਧਿਆਣੇ ਵੱਲ ਚੱਲੇ ਤੇ ਉੱਥੇ ਪਹੁੰਚ ਕੇ ਇਹਨਾਂ ਨੇ ਅਮਰਿਤਪਾਲ ਨੇ ਜਿਹੜੀ ਕੰਚਨ ਹੈ ਉਹਨੂੰ WhatsApp ਤੇ ਕੰਟੈਕਟ ਕੀਤਾ ਤੇ ਅਪੋਲੋ ਹਸਪੀਟਲ ਦੇ ਨੇੜੇ ਉਹਨੂੰ ਬੁਲਾ ਲਿਆ ਜਿਹੜੀ ਆਪਣੀ ਗੱਡੀ 'ਚ ਉੱਥੇ ਆ ਗਈ ਉਸ ਤੋਂ ਬਾਅਦ ਜਿਹੜਾ ਅਮਰਿਤਪਾਲ ਹੈ ਉਹ ਕੰਚਨ ਦੀ ਜਿਹੜੀ Eon ਗੱਡੀ ਸੀਗੀ ਜਿਹੜੀ ਮੌਕੇ ਤੇ ਵੀ ਬਰਾਮਦ ਹੋਈ ਹੈ ਉਸ ਗੱਡੀ 'ਚ ਉਹਨੇ ਟਰੈਵਲ ਕੀਤਾ ਪਿੱਛੀ ਸੀਟ 'ਤੇ ਜੋ ਹੁਣ ਤੱਕ ਪਤਾ ਲੱਗਿਆ ਬੈਠ ਕੇ ਤੇ ਜਿਹੜੀ ਐਨ ਸਕੋਰਪੀਓ 'ਚ ਇਹ ਲੋਕ ਮੋਗੇ ਤੋਂ ਆਏ ਸੀਗੇ ਉਹ ਜਸਪ੍ਰੀਤ ਔਰ ਨਿਮਰਨਜੀਤ ਉਹਦੇ ਤੇ ਟਰੈਵਲ ਅੱਗੇ ਉਹਨਾਂ ਨੇ ਗੱਡੀ ਲਾ ਲਈ ਸੋ ਫਾਈਨਲੀ ਜਦੋਂ ਇੱਥੇ ਬਠਿੰਡੇ ਪਹੁੰਚ ਗਏ ਜਿਸ ਗਿਰਾਜ ਜੀ ਇਹਨਾਂ ਨੇ ਕੰਮ ਉਹਦਾ ਕਰਾਉਣ ਲਈ ਪ੍ਰੋਮਿਸ ਕੀਤਾ ਸੀਗਾ ਤੇ ਅਮਰਿਤਪਾਲ ਇਨ ਅ ਵੈਰੀ ਪ੍ਰੀਪਲਾਨਡ ਕਾਂਸਪੀਰੇਸੀ ਪਹਿਲਾਂ ਹੀ ਉਹਦੀ ਗੱਡੀ ਚੋਂ ਬਿਫੋਰ ਰੀਚਿੰਗ देयर ਉਹ ਪਹਿਲਾਂ ਹੀ ਆਪਣੀ ਐਨ ਸਕੋਰਪੀਓ ਚ ਚਲਾ ਗਿਆ ਤੇ ਜਿਹੜਾ ਨਿਮਰਤ ਹੈ ਉਹ ਕੰਜਨ ਦੀ ਗੱਡੀ ਉਹਦੇ ਨਾਲ ਕੰਜਲ ਦੇ ਨਾਲ ਉਹ ਗਰਾਜ ਚੰਦਰ ਚਲਾ ਗਿਆ ਜਿਹੜੀ ਗੱਡੀ ਦਾ ਕੰਮ ਸੀ ਉਹ ਸ਼ਾਮ ਤੋਂ ਲੈ ਕੇ ਅਰਾਊਂਡ ਰਾਤ ਦੇ 12:30 ਦੇ ਕਰੀਬ ਤੱਕ ਚੱਲਦਾ ਰਿਹਾ ਜੋ ਜੋ ਉਹਨਾਂ ਨੇ ਕਰਾਉਣਾ ਸੀਗਾ ਦੇ ਵੋ ਬੋਥ ਇਨਸਾਈਡ ਤੋਂ ਉਸ ਤੋਂ ਬਾਅਦ ਜਦੋਂ ਕੰਮ ਪੂਰਾ ਹੋ ਗਿਆ ਤੇ ਕੰਚਨ ਔਰ ਨਿਮਰਤ ਬਾਹਰ ਆ ਗਏ ਉਹ ਆਪਣੀ ਗੱਡੀ ਚ ਉਤੇ ਉਸ ਤੋਂ ਬਾਅਦ ਜਿਹੜੇ ਅੰਮ੍ਰਿਤ ਔਰ ਜਸਪ੍ਰੀਤ ਸੀਗੇ ਇਹ ਦੋਨੋਂ ਗੱਡੀਆਂ ਨਾਲ-ਨਾਲ ਰਹੀਆਂ ਪਹਿਲੇ ਇੱਧਰ-ਉੱਧਰ ਘੁੰਮਦੇ ਰਹੇ ਦੇ ਵੈਂਟ ਟੂ ਸਮ ਪੈਟਰੋਲ ਪੰਪ ਕੁਝ ਖਾਣ ਦਾ ਬਹਾਨਾ ਵੀ ਇੱਧਰ-ਉੱਧਰ ਜਿਵੇਂ ਪੁੱਜੋ ਦੇ ਨੇੜੇ ਤੇੜੇ ਆਊਟਲੈਟਸ ਤਾਂ ਵੀ ਕਿਹੜਾ ਦਿੰਦੇ ਨੇ ਥੋ ਇਟ ਵਾਸ ਵੈਰੀ ਲੇਟ ਐਟ ਨਾਈਟ ਸੋ ਉਸ ਤੋਂ ਬਾਅਦ ਜੋ ਉਹਨਾਂ ਦਾ ਪਹਿਲਾ ਹੀ ਸਾਰਾ ਪਲਾਨ ਸੀਗਾ ਜਿਹੜਾ ਅੰਮ੍ਰਿਤ ਵਨ ਸੈਕਿੰਡ ਜਦੋਂ ਇਹ ਪੁੱਚੋਗੋ ਲਾ ਗਏ ਤੇ ਉਸ ਤੋਂ ਬਾਅਦ ਜਸਪ੍ਰੀਤ ਹੈ ਜਿਹੜਾ ਉਹ ਸਕੋਰਪੀਓ ਚਲਾ ਰਿਹਾ ਸੀ ਉਹਨਾਂ ਨੇ ਇੱਕ ਪੈਟਰੋਲ ਪੰਪ ਤੇ ਜਿਹੜੀ ਉਹਦੀ ਗੱਡੀ ਹੈ ਸਕ ਐਨ ਸਕੋਰਪੀਓ ਉਹਨੂੰ ਉੱਥੇ ਲਾ ਲਿਆ ਤੇ ਉਸ ਤੋਂ ਬਾਅਦ ਇਹ ਇਹਦੀ ਗੱਡੀ 'ਚ ਆ ਗਏ ਜਿਹੜੀ ਕੰਚਨ ਦੀ ਸੀਗੀ ਤੇ ਕੰਚਨ ਦੀ ਜਿਹੜੀ ਈਓਨ ਹੈ ਉਹ ਅੰਮ੍ਰਿਤਪਾਲ ਚਲਾਣ ਲੱਗ ਪਿਆ ਤੇ ਨਿਮਰਤ ਉਹਦੀ ਡਰਾਈਵ ਜਿਹੜੀ ਸਾਈਡ ਵਾਲੀ ਸੀਟ ਉੱਥੇ ਬੈ ਗਿਆ ਤੇ ਕੰਚਨ ਪਿੱਛੇ ਹੀ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਤਰੀਕੇ ਨਾਲ ਜਿਹੜੀ ਦੂਜੀ ਗੱਡੀ ਆਪਣੀ ਸਕੋਰਪੀਓ ਪੈਟਰੋਲ ਪੰਪ ਤੇ ਲਾਤੀ ਤੇ ਫਿਰ ਸੁਨਸਾਨ ਟਾਈਪ ਜਗ੍ਹਾ 'ਚ ਵੀ ਉੱਤੇ ਘੁਮਾਉਂਦੇ ਰਹੇ ਥੈਨ ਫਾਈਨਲੀ ਐਟ 1.0 ਉਹਨਾਂ ਨੇ ਇਹਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਜਿਹੜੇ ਉਹਦੇ ਕੋਲ ਦੋ ਫੋਨ ਸੀਗੇ ਕੰਚਨ ਕੋਲ ਇੱਕੋ ਦੇ ਕੋਲ ਆਈਫੋਨ ਸੀਗਾ ਤੇ ਇੱਕ ਟੱਚ ਸਕਰੀਨ ਸੀਗਾ ਤੇ ਥੈਨ ਦੇ ਸਟਾਰਟਡ ਦੇ ਜਿਹੜਾ ਇਹਨਾਂ ਦਾ ਪੂਰਾ ਪਲਾਨ ਸੀਗਾ ਵੀ ਤੂੰ ਆਪਣੇ ਫੋਨ ਦੇ ਪਾਸਵਰਡ ਵਗੈਰਾ ਦੇ ਸੋ ਇਨੀਸ਼ੀਅਲੀ ਸ਼ੀ ਰਿਸਿਸਟਡ ਜੋ ਕੁਛ ਕਿਛ ਪਤਾ ਲੱਗ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੋਨਾਂ ਨੂੰ ਅੰਮ੍ਰਿਤਪਾਲ ਨੇ ਕਿਹਾ ਵੀ ਇਹਦੇ ਥੱਪੜ ਮਾਰ ਤੇ ਨਿਮਰਤ ਜੀ ਤੇ ਜਸਪ੍ਰੀਤ ਦੋਨਾਂ ਨੇ ਇਹਨੂੰ ਥੱਪੜ ਮਾਰੇ ਤੇ ਉਸ ਤੋਂ ਬਾਅਦ ਇਹ ਲੜਕੀ ਨੇ ਆਪਣਾ ਪਾਸਵਰਡ ਇਹਨਾਂ ਨੂੰ ਦੇ ਦਿੱਤਾ ਤੇ ਜਿਹੜੇ ਤੇ ਦੋਨੋਂ ਫੋਨ ਸੀਗੇ ਉਹ ਅੰਮ੍ਰਿਤਪਾਲ ਨੇ ਲੈ ਲਏ ਐਂਡ ਉਸ ਤੋਂ ਬਾਅਦ ਅੰਮ੍ਰਿਤਪਾਲ ਗੱਡੀ ਚਲਾ ਰਿਹਾ ਸੀ ਤੇ ਜਿਹੜੀ ਕੰਚਨ ਸੀ ਵਿਦ ਸੀਗੀ ਤੇ ਇਹ ਦੋਨੋਂ ਬੰਦੇ ਬੋਥ ਸਾਈਡ ਆਫ ਪਿਛਲੀ ਸੀਟ ਤੇ ਆ ਗਏ ਇੱਕ ਪਾਸੇ ਨਿਮਰਤ ਜੀ ਤੇ ਇੱਕ ਪਾਸੇ ਜਸਪ੍ਰੀਤ ਥੈਨ ਅਮਰਿਤ ਨੇ ਇਹਨਾਂ ਨੂੰ ਕਿਹਾ ਅਮਰਿਤਪਾਲ ਨੇ ਵੀ ਇਹਦਾ ਹੁਣ ਕੰਮ ਕਰ ਦੋ ਤੇ ਜਿਹੜਾ ਜਸਪ੍ਰੀਤ ਨੇ ਕਮਰ ਕਸ ਜੋ ਮੈਂ ਪਹਿਲਾਂ ਵੀ ਦੱਸਿਆ ਸੀਗਾ ਇਹਨੇ ਆਪਣਾ ਕਮਰ ਕਸ ਲਾ ਕੇ ਉਹਦੀ ਗਲ ਚ ਪਾ ਦਿੱਤਾ ਜਿਹੜਾ ਨਿਮਰਤ ਸੀਗਾ ਉਹਨੇ ਇੱਕ ਪਾਸੇ ਉਹਨੂੰ ਖਿੱਚਿਆ ਤੇ ਜਸਪ੍ਰੀਤ ਨੇ ਦੋਨੇ ਦੂਜੀ ਸਾਈਡ ਤੋਂ ਦੋਨੋਂ ਪਾਸੇ ਉਹਨੂੰ ਖਿੱਚਿਆ ਐਂਡ ਜਿਹੜਾ ਅਮਰਿਤ ਅੱਗੇ ਉਹਨੇ ਉਹਦਾ ਗਲਾ ਘੋਟਿਆ ਐਂਡ ਦੇ ਕੰਟੀਨਿਊਡ ਦਿਸ ਸਟਿਲ ਐਟ ਲੀਸਟ 10 ਟੂ 15 ਮਿੰਟ ਜਦੋਂ ਤੱਕ ਉਹਦੇ ਸਾਹ ਖਤਮ ਨਹੀਂ ਹੋ ਗਏ ਦੈਨ ਫਾਈਨਲੀ ਸ਼ੀ ਪਾਸਟ ਅਵੇ ਉਸ ਤੋਂ ਬਾਅਦ ਇਹਦੀ ਜੋ ਪਹਿਲਾਂ ਹੀ ਪਲਾਨ ਸੀਗਾ ਕਿ ਉਸ ਤੋਂ ਬਾਅਦ ਇਹ ਜਿਹੜਾ ਪੈਟਰੋਲ ਪੰਪ ਤੇ ਗੱਡੀ ਇਹਨਾਂ ਨੇ ਐਨ ਸਕੋਰਪੀਓ ਆਪਣੀ ਲਗਾਈ ਸੀਗੀ ਵੈਨ ਦੇ ਰੀਚਡ ਥੈਟ ਪੈਟਰੋਲ ਪੰਪ ਉੱਥੇ ਆਲਰੇਡੀ ਉਹਨਾਂ ਦੇ ਪੁੱਜਣ ਤੋਂ ਪਹਿਲਾਂ ਜੋ ਹੁਣ ਤਫਤੀਸ਼ ਚ ਪਤਾ ਲੱਗਿਆ ਇੱਕ ਰਣਜੀਤ ਸਿੰਘ ਵਾਸੀ ਬਸੀ ਵਿਲੇਜ ਸੋਹਲ ਥਾਣਾ ਚਬਾਲ ਤਰਨਤਾਰਨ ਉਹ ਤੇ ਇੱਕ ਹੋਰ ਨਾਮਾ ਲੂਮ ਵਿਅਕਤੀ ਇੱਕ ਛੋਟੀ ਗੱਡੀ Swift ਜਾਂ i10 ਉਹ ਹਲੇ ਕਲੀਅਰ ਨਹੀਂ ਹੋਇਆ ਕਾਫੀ ਟਾਈਪ ਦੇ ਕਲਰ ਦੀ ਦੇ ਵਰ ਆਲਰੇਡੀ ਸਟੈਂਡਿੰਗ देयर ਤੇ ਅਮਰਿਤਪਾਲ ਨੇ ਉਹਨਾਂ ਨੂੰ ਕਿਹਾ ਕਿ ਇਹਦਾ ਕੰਮ ਕੰਚਨ ਦਾ ਹੋ ਗਿਆ ਹੈ ਐਂਡ ਇਹਨਾਂ ਨੂੰ ਵੀ ਕਨਵੇ ਕੀਤਾ ਕਿ ਦੇ ਵਰ ਆਲਰੇਡੀ ਅਵੇਅਰ ਆਫ ਦ ਪਲਾਨ ਤੇ ਉਸ ਤੋਂ ਬਾਅਦ ਜਿਹੜਾ ਅੰਮ੍ਰਿਤਪਾਲ ਹੈ ਇਹ ਰਣਜੀਤ ਔਰ ਅਨਨੋਨ ਬੰਦੇ ਦੀ ਗੱਡੀ 'ਚ ਬੈ ਕੇ ਉੱਥੋਂ ਚਲਾ ਗਿਆ ਐਂਡ ਹੀ ਹੈਡ ਆਲਰੇਡੀ ਡਾਇਰੈਕਟਡ 뎀 ਕਿ ਤੁਸੀਂ ਆਦੇਸ਼ ਦੀ ਪਾਰਕਿੰਗ 'ਚ ਇਹ ਗੱਡੀ ਡ੍ਰੌਪ ਕਰਨੀ ਹੈ ਸੋ ਉਹ ਦੂਜੇ ਪਾਸੇ ਚਲਾ ਗਿਆ ਤੇ ਜਿਹੜੇ ਜਸਪ੍ਰੀਤ ਔਰ ਨਿਮਰਤ ਹੈ ਉਹ ਦੀ ਗੱਡੀ ਲੈ ਕੇ ਆਦੇਸ਼ ਪਾਰਕਿੰਗ ਚਲੇ ਗਏ ਤੇ ਅੰਦਰ ਜਿਹੜਾ ਨਿਮਰਤ ਹੈ ਉਹ ਬਾਹਰ ਰੁਕ ਗਿਆ ਤੇ ਜਸਪ੍ਰੀਤ ਗੱਡੀ ਲੈ ਕੇ 2 ਵਜੇ ਦੇ ਕਰੀਬ ਪਾਰਕਿੰਗ 'ਚ ਲਗਾ ਕੇ ਆ ਗਿਆ ਥੈਨ ਵੈਨ ਦੇ ਕੇਮ ਆਊਟ ਉਹਨੂੰ ਰਿਅਲਾਈਜ਼ ਹੋਇਆ ਕਿ ਜਿਹੜਾ ਉਹਦੇ ਗੱਲੇ 'ਚ ਫਾਹਾ ਪਾਇਆ ਸੀ ਉਹ ਵਿੱਚੇ ਰਹਿ ਗਿਆ ਸੋ ਜਸਪ੍ਰੀਤ ਨੇ ਕਾਲ ਕੀਤਾ ਅਮਰਿਤਪਾਲ ਨੂੰ ਕਿ ਐਦਾਂ ਤਾਂ ਹੋ ਗਿਆ ਤੇ ਅਮਰਿਤਪਾਲ ਨੇ ਕਿਹਾ ਕਿ ਨਹੀਂ ਉਹ ਤਾਂ ਬੜਾ ਇੰਪੋਰਟੈਂਟ ਏਵਿਡੈਂਸ ਹੈ ਉਹਨੂੰ ਵਾਪਸ ਕੱਢ ਕੇ ਲਿਆਓ ਸੋ ਦੁਬਾਰਾ ਇਹ ਲੋਗ ਉੱਥੇ ਗਏ ਪਾਰਕਿੰਗ 'ਚ ਬਟ ਕਿਸੇ ਤਰ੍ਹਾਂ ਉਹਦੇ ਫਾਹਾ ਨਹੀਂ ਇਨਾਂ ਤੋਂ ਕੱਢਿਆ ਗਿਆ ਸੋ ਇਹਨਾਂ ਨੇ ਫਿਰ ਤੋਂ ਗੱਡੀ ਪਾਰਕਿੰਗ 'ਚੋਂ ਕੱਢੀ ਤੇ ਫੇਰ ਬਾਹਰ ਘੁਮਾਉਂਦੇ ਰਹੇ ਤੇ ਅਗੇਨ ਫਾਈਨਲੀ ਇਹਨਾਂ ਨੇ ਜਦੋਂ ਕੱਢ ਲਿਆ ਫਾਹਾ ਤੇ ਜਸਪ੍ਰੀਤ ਫਿਰ ਦੁਬਾਰਾ ਗਿਆ ਪਾਰਕਿੰਗ ਚ ਤੇ ਅਰਾਊਂਡ 5:30 ਦੇ ਕਰੀਬ ਦੁਬਾਰਾ ਉੱਥੇ ਜਾ ਕੇ ਪਾਰਕ ਕਰਕੇ ਆਏ ਤੇ ਉਸ ਤੋਂ ਬਾਅਦ ਨਿਮਰਤ ਬਾਰਿ ਸੀ ਫਿਰ ਐਨ ਸਕੋਰਪੀਓ ਲੈ ਕੇ ਉੱਥੋਂ ਨਿਕਲ ਗਏ ਸੋ ਇਹਦੇ ਚ ਪਤਾ ਲੱਗਿਆ ਕਿ ਇੱਕ ਤਾਂ ਜਿਹੜਾ ਅਮਰਿਤਪਾਲ ਐ ਥਰੋਅਆਊਟ ਹੀ ਵਾਸ ਪ੍ਰੈਜ਼ెంట్ देयर ਕਾਂਸਪੀਰੇਟਰ ਤਾਂ ਉਹ ਸੀਗਾ ਹੀ ਸੀਗਾ ਬਟ ਈਵਨ ਵਾਈਲ ਕਮਿਟਿੰਗ ਦਾ ਐਕਟ ਆਫ ਮਰਡਰ ਹੀ ਵਾਸ ਫੁਲੀ ਪਾਰਟ ਆਫ ਦਾ ਪਲਾਨ ਤਾਂ ਇਹਨਾਂ ਨੂੰ ਇਹ ਸਾਰਾ ਕੁਝ ਪਤਾ ਸੀਗਾ ਇਸ ਕਰਕੇ ਇਦੇ ਵਿੱਚ ਅਸੀਂ ਇੱਕ ਵਾਧਾ ਜੁਰਮ ਜਿਹੜਾ ਕਾਮਨ ਇੰਟੈਂਸ਼ਨ ਦਾ ਹੁੰਦਾ ਹੈ ਸੈਕਸ਼ਨ 3 ਸਬਸੈਕਸ਼ਨ 5 ਜਿਹੜਾ ਪੀਐਨਐਸ ਦਾ ਹੈ ਉਹਦਾ ਵਾਧਾ ਕੀਤਾ ਤੇ ਜਿਹੜਾ ਰਣਜੀਤ ਔਰ ਇੱਕ ਨਾਮਾਲੂਮ ਵਿਅਕਤੀ ਹੈ बिकॉज ਦੇ ਵਰ ਆਲਸੋ ਪਾਰਟ ਆਫ ਦ ਕ੍ਰਿਮੀਨਲ ਕਾਂਸਪੀਰੇਸੀ ਉਹਨਾਂ ਦੋਨਾਂ ਨੂੰ ਵੀ ਅਸੀਂ ਇਸ ਕੇਸ ਚ ਨਾਮਿਨੇਟ ਕਰ ਲਿਆ ਡੀਡੀਆਰ ਐਂਟਰੀ ਪਾ ਕੇ 14 ਤਰੀਕ ਨੂੰ 120ਬੀ ਦੇ ਤਹਿਤ ਔਰ ਕਿਉਂਕਿ ਵਕਤ-ਵਕਤ ਸਾਡੀ ਟੀਮਾਂ ਇਨਫੈਕਟ ਅਦਰ ਡਿਸਟ੍ਰਿਕਟਸ ਦੀ ਹੈਲਪ ਲੈ ਕੇ ਵੀ ਅਸੀਂ ਅਮਰਿਤਪਾਲ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਸੀਗੇ ਪਟੋ ਛਾਪੇ ਮਾਰੀ ਜਿੱਥੇ ਮਿਲਿਆ ਨਹੀਂ ਸੋ ਕੱਲ ਅਸੀਂ ਕੱਲ ਸਵੇਰੇ ਹੀ ਇਹਦਾ ਜਿਹੜਾ ਇੱਕ ਲੁੱਕ ਆਊਟ ਸਰਕੂਲਰ ਹੁੰਦਾ ਹੈ ਇਹਦੀ ਜਿਹੜੇ ਡੀਟੇਲਸ ਲੈ ਕੇ ਜਾਰੀ ਕਰਾ ਦਿੱਤਾ ਸੀਗਾ ਦੈਨ ਵੀ ਈਵਨ ਚੈਕਡ ਫਰਮ ਦਾ ਜਿਹੜੇ ਦੇ ਟਰੈਵਲ ਹਿਸਟਰੀ ਹੁੰਦੀ ਹੈ ਜਦੋਂ ਸਾਨੂੰ ਇਹਦਾ ਪਾਸਪੋਰਟ ਨੰਬਰ ਪਤਾ ਲੱਗ ਗਿਆ ਉਹਦੇ ਤੋਂ ਪਤਾ ਕਰਾਇਆ ਤੇ ਪਤਾ ਲੱਗਿਆ ਹੈ ਕਿ ਜਿਹੜਾ ਅਮਰਿਤਪਾਲ ਹੈ ਇਹਦੀ ਪਲਾਨਿੰਗ ਇੰਨੀ ਛਾਤਰ ਸੀਗੀ ਕਿ ਜਿਸ ਦਿਨੇ ਨੇ ਕ੍ਰਾਈਮ ਕਮਿਟ ਕੀਤਾ 2 ਵਜੇ ਦੇ ਲਾਗੇ ਸਾਗੇ ਜਦੋਂ ਉਹਨਾਂ ਨੇ ਮਰਡਰ ਕਰ ਦਿੱਤਾ ਤੇ ਗੱਡੀ ਲੈ ਕੇ ਹੀ ਵੈਂਟ ਟੂ ਅਮਰਿਤਸਰ ਤੇ ਇਹਨੇ 7:30 ਵਜੇ ਅਮਰਿਤਸਰ ਤੋਂ ਇੱਕ ਫਲਾਈਟ ਬੁੱਕ ਕਰਕੇ ਹੀ ਫਲੈਡ ਟੂ ਯੂਨਾਈਟਿਡ ਅਰਬ ਏਮਿਰੇਟਸ ਜੋ ਇਹਦੀ ਟਰੈਵਲ ਹਿਸਟਰੀ ਤੋਂ ਪਤਾ ਲੱਗਿਆ ਸੋ ਸੋ ਦੈਟ ਇਜ਼ ਹਾਊ ਦੇ ਹੈਡ ਪਲਾਨਡ ਇਟ ਸੋ ਵੈਲ ਕਿ ਇਹਨੇ ਮਹੀਨਿਆਂ ਤੋਂ ਪਲਾਨ ਕਰ ਰਿਆ ਸੀ ਤੇ ਕ੍ਰਾਈਮ ਕਮਿਟ ਕਰਨ ਤੋਂ ਵਿਦਨ ਅ ਫਿਊ ਆਵਰਸ ਕਿ 9 ਵਜੇ ਇਹਨੇ ਫਲਾਈਟ ਵੀ ਲੈ ਲਈ ਸੋ ਇਹਦੀ ਐਲਓਸੀ ਜਾਰੀ ਹੋ ਗਈ ਹੈ ਐਂਡ 올 द एयरपोर्ट्स हैव बीन ਇਨਫਾਰਮ ਕਿ ਸਾਡੇ ਕੇਸ ਦਾ ਮਰਡਰ ਕੇਸ ਮਰਡਰ ਕਿਉ ਇਸ ਵਾਂਟਡ ਹੈ ਹੀ ਹਾਸ ਟੂ ਬੀ ਡਿਟੇਨਡ ਔਰ ਇਸ ਤੋਂ ਇਲਾਵਾ ਕਿਉਂਕਿ ਇਹ ਬਾਹਰ چلا ਗਿਆ ਤੇ ਸਾਡਾ ਵਾਂਟਡ ਹੈ ਸੋ ਵੀ ਵਿਲ ਟਾਇਰ ਵਿਦ ਅ ਅਦਰ ਅਥਾਰਟੀਜ਼ ਅਦਰ ਏਜੰਸੀਜ਼ ਯੂ نو ਡਿਪੋਰਟ ਕਰਨ ਦਾ ਜੋ ਪ੍ਰੋਸੀਜਰ ਹੈ ਉਹ ਹੁਣ ਫਾਲੋ ਕੀਤਾ ਜਾਏਗਾ ਮੈਮ ਇਹ ਕਿਹੜੀ ਗੱਲ ਕਰ ਰਹੇ ਹੋ ਕਿ ਜਿਸ ਤਰ੍ਹਾਂ ਉਹਦੇ ਅਕਾਊਂਟਸ ਨੂੰ ਬੈਨ ਕਰ ਦਿੱਤੇ ਗਏ ਨੇ ਹੁਣ ਕਿਹੜੇ ਅਕਾਊਂਟਸ ਤੋਂ ਜਿਹੜਾ ਅਪੀਲ ਕਰ ਰਹੇ ਵੀਡੀਓ ਕਰ ਰਿਹਾ ਹੈਗਾ ਅ ਅ ਕੱਲ ਜੀ ਅਸੀਂ ਵੀ ਜਿੰਨੇ ਅਕਾਊਂਟਸ ਸਪੈਸ਼ਲੀ ਜਿਹੜਾ ਅਕਾਊਂਟਸ 4 ਲੱਖ ਤੋਂ ਵੱਧ ਫਾਲੋਅਰ ਸੀਗੇ ਉਹ ਵਾਲਾ ਅਕਾਊਂਟ ਵੀ ਇਹਨਾਂ ਨੇ ਸਸਪੈਂਡ ਅਸੀਂ ਅਥਾਰਟिटीज ਤੋਂ ਲਿਖਿਆ ਤੇ ਸਾਡੀ ਜਿਹੜਾ ਸਾਈਬਰ ਸਾਈਬਰ ਪੁਲਿਸ ਹੈਡਕ quarter ਲੈਵਲ ਹੈ ਉਹਨਾਂ ਵੱਲੋਂ ਵੀ ਵਕ ਵਕ ਜਿਹੜੇ ਵੀ ਇਸ ਤਰ੍ਹਾਂ ਦੇ 네ਗੇਟਿਵ ਮੈਸੇਜ ਕਨਵੇ ਕਰ ਰਹੇ ਆ ਵੀ ਆਰ ਟ੍ਰਾਈਂਗ ਟੂ ਗੈਟ ਦੋਸ ਆਲਸੋ ਸਸਪੈਂਡਡ ਔਰ ਇਨੀਸ਼ਲ ਵਾਲਾ ਤਾਂ ਕੱਲ ਹੋਈ ਗਿਆ ਸੀਗਾ ਕੋਈ ਪਤਾ ਚੱਲ ਰਿਹਾ ਜਿਵੇਂ ਤੁਸੀਂ ਕਹਿ ਰਹੇ ਕਿ ਉਹ ਚਲੇ ਗਿਆ ਨਾ ਕਿਹੜੀ ਕੰਟਰੀ ਚਲੇ ਗਿਆ ਜੀ ਇਹਦੀ ਜਿਹੜੀ ਟਰੈਵਲ ਹਿਸਟਰੀ ਅਸੀਂ ਕਢਾਈ ਹੈ ਉਹਦੇ ਚ ਲਿਖਿਆ ਹੋਇਆ ਹੈ ਕਿ ਆਈਸੀਪੀ ਅੰਮ੍ਰਿਤਸਰ ਤੋਂ ਇਹਨੇ 9:30 ਵਜੇ ਜਿਹੜੀ ਫਲਾਈਟ ਬੋਰਡ ਕੀਤੀ ਹੈ ਇਨ ਹੀ ਅ ਗੋਨ ਟੂ ਯੂਨਾਈਟਿਡ ਅਰਬ ਏਮਿਰੇਟਸ ਜਦੋਂ ਬਲੱਡ ਕਰ ਦਾ ਸਾਹਮਣੇ ਆਇਆ ਜੀ ਸੋਸ਼ੀ ਕੁੜੀ ਇਹ ਜਿਹੜੀ ਬਲੱਡ ਕਰ ਦੀ ਗੱਲ ਚੱਲ ਰਹੀ ਹੈ ਆਈ ਵਾਂਟ ਟੂ ਕਲੈਰੀਫਾਈ ਕਿ ਅਸੀਂ ਜਦੋਂ ਪੋਸਟਮਾਰਟਮ ਤੇ ਕੁਐਰੀਸ ਪਾਦੇ ਅਸੀਂ ਇਹ ਕੁਐਸਚਨ ਪੁੱਟ ਕੀਤਾ ਹੋਇਆ ਡਾਕਟਰਸ ਨੂੰ ਕਿ ਇਜ਼ देयर ਐਨੀ ਸੈਕਸ਼ੂਅਲ ਅਸੌਲਟ ਰਿਪੋਰਟਡ ਪਰ ਹਲੇ ਸਾਨੂੰ ਪੋਸਟਮਾਰਟਮ ਦਾ ਰਿਪੋਰਟ ਨਹੀਂ ਆਈ ਇਸ ਕਰਕੇ ਇਟ ਇਜ਼ ਟੂ ਪ੍ਰੀਲੀਮਿਨਰੀ ਫॉर ਮੀ ਟੂ ਕਮੈਂਟ ਮੈਮ ਜੋ ਵਾਹਵਾ ਬਾਬਸ ਲੈ ਕੇ ਆ ਰਹੇ ਸੀ ਮਤਲਬ ਇਵਿਡੈਂਸ ਵੀ ਪੇਟਾ ਰਹੇ ਸੀ ਡੈਫੀਨਿਟਲੀ ਜੀ ਹੋਤਾ ਸੀ ਪਹਿਲਾਂ ਵੀ ਡਿਸਟਰਕਸ਼ਨ ਆਫ ਐਵਿਡੈਂਸ ਦਾ ਸੈਕਸ਼ਨ ਤਾਂ ਅਸੀਂ ਲਾਇਆ ਹੋਇਆ ਸੀ ਇਹ ਗੱਲ ਉਹਨਾਂ ਨੇ ਪਹਿਲਾਂ ਦੱਸਤੀ ਸੀ ਬਟ ਦ ਨਿਊ ਥਿੰਗ ਇਜ਼ ਥੈਟ ਅਮਰਿਤਪਾਲ ਵਾਸ ਇਨਵੋਲਡ ਇਨ ਕਮਿਟਿੰਗ ਦ ਮਰਡਰ ਮੈਮ ਇਸ ਮਾਮਲੇ ਵਿੱਚ ਤੁਸੀਂ ਦੋ ਹੋਰ ਨਾਮ ਦੱਸ ਕੀਤੇ ਉਹਨਾਂ ਦਾ ਪਤਾ ਲੱਗੇ ਕਿ ਉਹ ਨਾਲ ਤਾਂ ਨਹੀਂ ਚਲੇਗੇ ਇਹਨਾਂ ਦੇ ਦੇਖੋ ਜੀ ਰਣਜੀਤ ਜਿਹੜਾ ਉਹਦੀ ਤਾਂ ਸਾਨੂੰ ਡੀਟੇਲਸ ਪਤਾ ਲੱਗੇ ਆ ਉਹਦੇ ਤੇ ਛਾਪਾ ਮਾਰੀ ਕੀਤੀ ਆ ਉਹ ਵੀ ਫਰਾਰ ਹੈ ਅਸੀਂ ਉਹਦਾ ਵੀ ਲੁਕਆਊਟ ਸਰਕੂਲਰ ਜਾਰੀ ਕਰ ਰਹੇ ਹਾਂ ਤੇ ਜਿਹੜਾ ਦੂਜਾ ਬੰਦਾ ਹੈ ਇਹ ਹੁਣ ਦੇ ਦੋਸ਼ੀਆਂ ਤੋਂ ਹਲੇ ਤੱਕ ਉਹਦੀ ਆਈਡੈਂਟੀਟੀ ਪਤਾ ਨਹੀਂ ਲੱਗੀ ਬਟ ਵੀ ਆਰ ਟ੍ਰੇਲਿੰਗ ਦਾ ਟੈਕਨੀਕਲ ਐਵਿਡੈਂਸ ਹਾਲੇ ਅਨਨੋਨ ਹੈ ਇਸ ਤਰ੍ਹਾਂ ਦੇ ਥੱਕੇ ਦੇ ਵੀਡੀਓ ਆ ਰਹੇ ਬਾਰ-ਬਾਰ ਜਿਥੇ ਪੋਰਾਂ ਨੂੰ ਵੀ ਆ ਰਹੇ ਸਜ਼ਾ ਤੋਂ ਲੁਕਣਗੇ ਇਸ ਮੀਨ ਕਿ ਕਾਫੀ ਅਨੇ ਹੋਰ ਵੀ ਇਨਵੋਲਵ ਹੋ ਸਕਦੇ ਨੇ ਇਹਦੇ ਵਿੱਚ ਇਸ ਕੇਸ ਦਾ ਜੀ ਜੀ ਮੇਨ ਕਾਂਸਪੀਰੇਟਰਸ ਜੋ ਹੈ ਉਹ ਤਾਂ ਸੀ ਸਾਹਮਣੇ ਲੈ ਆਇਆ ਜਿਨ੍ਹਾਂ ਨੂੰ ਧਮਕੀਆਂ ਦੇ ਰਿਹਾ ਆਈ ਥਿੰਕ ਅੰਮ੍ਰਿਤਸਰ ਪੁਲਿਸ ਨੇ ਆਈ ਥਿੰਕ ਹੀ ਹੈਵ ਹੀ ਹਾਸ ਬੀਨ ਬੁੱਕ देयर ਬਟ ਬਾਕੀ ਜਗਾ ਅਕਾਊਂਟਸ ਵੀ ਸਸਪੈਂਡ ਹੋ ਰਿਹਾ ਜੋ ਇਸ ਤਰ੍ਹਾਂ ਦੀ ਧਮਕੀਆਂ ਦੇ ਰਹੇ ਇੱਕ ਗਰੁੱਪ ਜਾਂ ਗੈਂਗ ਦੇ ਵਿੱਚ ਹੋਰ ਕਿੰਨੇ ਪਰਸਨ ਜੀ ਕੋਈ ਹਾਂਜੀ ਇਸ ਗਰੁੱਪ ਦੇ ਵਿੱਚ ਜਾਂ ਗੈਂਗ ਦੇ ਵਿੱਚ ਕਈ ਆਪਾ ਹੋਰ ਕਿੰਨੇ ਪਰਸਨ ਆ ਜਿਹੜੇ 5 ਤੱਕ ਆ ਗਏ ਹੁਣ ਤੱਕ ਤਾਂ ਜੀ ਅੰਮ੍ਰਿਤਪਾਲ ਹੋ ਗਿਆ ਤੇ ਨਿਮਰਜਿਤ ਹੋ ਗਿਆ ਜਸਪ੍ਰੀਤ ਹੋ ਗਿਆ ਤੇ ਰਣਜੀਤ ਐਂਡ 1 ਅਨਨੋਨ ਹੁਣ ਤੱਕ ਦੇ 5 ਦੇ ਵਿੱਚ ਵੀ ਹੋਰ ਵੀ ਹੈ ਸ਼ਾਇਦ ਫਿਲਹਾਲ ਇਹ ਹੈ ਜੇ ਜੋ ਤਫਤੀਸ਼ ਅਗੇ ਪਤਾ ਲੱਗੇਗਾ ਵੀ ਲੱਗੇ ਇਸ ਤਰ੍ਹਾਂ ਕਿ ਜਿਵੇਂ ਤਾਕੀਆਂ ਜਿਹੜੀਆਂ ਆ ਰਹੀਆਂ ਕਿ ਉਸ ਤੋਂ ਬਾਅਦ ਜਿਹੜੇ ਸੋਸ਼ਲ ਵੀਡੀਓ ਚਲਾ ਰਹੇ ਨੇ ਲਗਾਤਾਰ ਉਹਨਾਂ ਦੀ ਵੀ ਮਾਫੀ ਮਤਲਬ ਬੜੀਆਂ ਵੀਡੀਓ ਜਿਹੜੀਆਂ ਆ ਰਹੀਆਂ ਇਸ ਨੂੰ ਪੂਰੇ ਨੂੰ ਕਿਵੇਂ ਦੇਖਦੇ ਹੋ ਕਿ ਲਗਾਤਾਰ ਜਿੰਨੇ ਵੀ ਛਿਹਾਂ ਮੋੜੇ ਜਿਹੜੀਆਂ ਉਹ ਸੋਸ਼ਲ ਵੀਡੀਓ ਤੇ ਆਪਣੇ ਇਸ ਤਰ੍ਹਾਂ ਦੇ ਚੈਨਲ ਚਲਾ ਰਹੇ ਨੇ ਤਾਂ ਲਗਾਤਾਰ ਉਹਨੂੰ ਕਾਲਾਂ ਵੀ ਸੁਣ ਰਿਹਾ ਮੇਰੇ ਕੋਲ ਨੰਬਰ ਦਾ ਪਰਮਾਦੇਸ਼ਾਂ ਕੋ ਵੀ ਕੁਝ ਹੋ ਰਿਹਾ ਹੈ। ਆਈ ਥਿੰਕ ਜਿੱਥੇ ਵੀ ਇਦਾਂ ਦੀ ਕਾਲ ਹੋ ਰਹੀ ਹੈ ਕਨਸਰਨਡ ਪੁਲਿਸ ਇਸ ਟੇਕਿੰਗ ਐਕਸ਼ਨ ਬਟ ਵੀ ਹੈਵ ਬੁੱਕਡ ਹਿਮ ਇਨ ਅ ਵੈਰੀ ਸਟ੍ਰਿੰਜੈਂਟ ਕੇਸ ਹੁਣ ਜੇ ਉਹ ਬਾਹਰ ਭੱਜ ਵੀ ਗਿਆ ਸਾਡੀ ਨੋਲੇਜ ਆ ਗਿਆ ਵੀ ਵਿਲ ਫਾਲੋ ਯੂ ਪ੍ਰੋਸੀਜਰ ਜਿਹੜਾ ਡਿਪੋਰਟ ਕਰਨ ਲਈ ਕ੍ਰਿਮੀਨਲਸ ਨੂੰ ਹੁੰਦਾ ਸੋ ਵੀ ਵਿਲ ਬੀ ਰਾਈਟਿੰਗ ਟੂ ਆਰ ਕਨਸਰਨਡ ਏਜੰਸੀਜ਼। ਬਟ ਆਮ ਨਾ ਕੋਈ ਹੋਰ ਕੁਝ ਨਹੀਂ ਕੋਈ ਨਹੀਂ ਨੰਬਰ ਜਾਂ ਫਿਰ ਕੌਣ ਸੀ ਇੰਗਲੈਂਡ ਦੇ ਨੰਬਰ ਤੋਂ ਆ ਰਹੀ ਹੈ? ਇਟ ਮੀਨ ਕਿ ਨੈਟਵਰਕ ਵਰਕ ਪੱਲੇ ਹੋ ਜਿਆਦਾਤਰ ਜਿਹੜੇ ਕਾਲਸ ਨੇ ਉਹ ਇੰਗਲੈਂਡ ਦੇ ਨੰਬਰਾਂ ਤੋਂ ਆ ਰਹੇ ਨੇ ਬ੍ਰਿਟਿਸ਼ ਨੰਬਰਾਂ ਤੋਂ ਆ ਰਹੇ ਨੇ ਜਿਹੜਾ 07700+ ਆ ਰਹੇ ਨੇ ਕੁਝ ਅੱਜਕੱਲ ਜੋ ਇਸ ਤਰ੍ਹਾਂ ਦੇ ਕ੍ਰਿਮੀਨਲਸ ਹੁੰਦੇ ਆ ਦੇ ਯੂਜ਼ ਵੇਰੀਅਸ ਟਾਈਪ ਆਫ ਵਰਚੁਅਲ ਨੰਬਰਸ ਆਲਸੋ ਸੋ that ਉਹ ਛੇਤੀ ਟਰੈਕ ਨਾ ਹੋ ਪਾਏ ਪਰ ਸਾਡੀ ਏਜੰਸੀਜ਼ ਵੀ ਇਦਾਂ ਦੇ ਟਰੈਕ ਕਰ ਲੈਂਦੀਆਂ ਸੋ ਹੁਣ ਜਦੋਂ ਸਾਨੂੰ ਟੈਕਨੀਕਲੀ ਪਤਾ ਲੱਗ ਗਿਆ that एलओसी ਖੁੱਲਣ ਤੇ ट्रैवल हिस्ट्री ਪਤਾ ਲੱਗ ਗਈ ਸੋ ਅੱਗੇ ਦਾ ਵੀ ਪ੍ਰੋਸੀਜਰ ਸਾਰੀ ਗਵਰਨਮੈਂਟਸ ਦਾ ਇੰਟੈਲੀਜੈਂਸੀ ਕੋਆਰਡੀਨੇਸ਼ਨ ਹੁੰਦੀ ਹੈ ਹੀ ਕੈਨਟ ਰਨ ਫਾਰ ਹਾਂਜੀ ਰਿਮਾਂਡ ਲਵਾਂਗੇ ਜੀ ਕਿਉਂਕਿ ਸਾਨੂੰ ਕਈ ਇਹਦੇ ਚੀਜ਼ਾਂ ਲੈ ਕੇ ਰੈਕ ਕਰਨੀਆਂ ਵੀ ਰਿਕਵੈਸਟਡ ਜੁਡੀਸ਼ਰੀ ਕਿ ਸਾਨੂੰ ਰਿਮਾਂਡ ਐਕਸਟੈਂਡ ਕਰੀਂ। ਇਸ ਸਿਕਿਉਰਟੀ ਵੀ ਕਿ ਇਸੇ ਨਾਮ ਇਸ ਬਾਮਲੇ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਇੱਕ ਨਾ ਘਟਨਾ ਕ੍ਰਮ ਵਾਪਰੇ ਆਇਆ। ਉਸ ਨੂੰ ਲੈ ਕੇ ਦੋ ਦਿਨਾਂ ਦਾ ਸੋਸ਼ਲ ਮੀਡੀਆ ਤੇ ਕਾਫੀ ਕੁਝ ਚੱਲ ਰਿਹਾ ਹੈ। ਉਸ ਨੂੰ ਕਿਵੇਂ ਦੇਖਦੇ ਹੋ ਕਿਉਂਕਿ ਇਸ ਦਾ ਤੁਹਾਡਾ ਜੀ ਕੇਸ ਦੀ ਜਾਂਚ ਆ ਉਹ ਵੀ ਪ੍ਰਭਾਵਿਤ ਹੋ ਰਹੀ ਹੈ ਕਿੰਨਾ ਕਿ ਜੇ ਕੱਲ ਜਿਸ ਤਰ੍ਹਾਂ ਸਾਰੇ ਨੈਟਵਰਕ ਤੇ ਚੱਲਿਆ ਹੈਗਾ। ਫਰੀ ਪਾਲੇ ਮਾਮਲਾ ਹੈ। ਕੋਸੀ ਨੂੰ ਲੈ ਕੇ ਤੁਹਾਡੇ ਕੋਲ ਇਸ ਤਰ੍ਹਾਂ ਰਿਐਕਸ਼ਨ ਹੈ ਜੀ ਇਹਦੇ ਚ ਤਾਂ ਮੈਂ ਤੁਹਾਨੂੰ ਮੀਡੀਆ ਨੂੰ ਹੀ ਅਪੀਲ ਕਰਾਂਗੀ ਕਿ ਇਸ ਤਰ੍ਹਾਂ ਦੀ ਜੇ ਕੋਈ ਰੇਪ ਦੀ ਕੋਈ ਗੱਲ ਹੋਏਗੀ ਤਾਂ ਵੀ ਵਿਲ ਬੀ ਦ ਫਰਸਟ ਪੀਪਲ ਜੋ ਤੁਹਾਨੂੰ ਇਨਫੋਰਮ ਕਰਾਂਗੇ ਤੇ ਇਸ ਤਰ੍ਹਾਂ ਦੀ ਗੱਲਾਂ ਆਪਣੇ ਲੈਵਲ ਤੇ ਬਿਲਕੁਲ ਨਾ ਫੈਲਾਈਆਂ ਜਾਣ ਅਸੀਂ ਮੈਂ ਤੁਹਾਨੂੰ ਆਪ ਦੱਸ ਰਹੀ ਹਾਂ ਕਿ ਵੀ ਹੈਵ ਰੇਜ਼ ਦਿਸ ਕੁਐਸਚਨ ਜੇ ਪੋਸਟਮਾਰਟਮ ਚ ਆਏਗਾ ਉਹਨੂੰ ਤਾਂ ਕੋਈ ਲੁਕੋ ਨਹੀਂ ਸਕਦਾ ਦੈਨ ਵੀ ਵਿਲ ਕਨਵੇ ኦਫੀਸ਼ੀਅਲੀ ਟੂ ਯੂ ਜੈਦਾਂ ਦਾ ਕੁਛ ਹੈ ਨਹੀਂ ਕਰਨ ਤਾਂ ਉਹ ਹੀ ਹੈ ਨਾ ਜੇ ਇੱਕ ਬੰਦਾ ਸੋਸ਼ਲ ਮੀਡੀਆ ਤੇ ਬੈਠਦਾ ਜੋ ਅਲਟੀ ਬੋਲ ਰਿਹਾ ਹੈ ਉਦੋਂ ਨਾਲ ਤੁਹਾਡੀ ਜਾਂਚ ਦਾ ਪ੍ਰਭਾਵ ਖੁਲ ਗਿਆ ਉਸ ਦੇ ਖਿਲਾਫ ਵੀ ਐਕਸ਼ਨ ਹੋ ਰਹੀ ਸੀ ਇਸੇ ਕਰਕੇ ਜੀ ਅਸੀਂ ਜਿਹੜਾ ਮੇਨ ਹੈ ਇਹਦੇ ਤਾਂ ਅਕਾਊਂਟ ਸਸਪੈਂਡ ਕਰਾਏ ਹੈ ਤੇ ਹੋਰਾਂ ਤੇ ਵੀ ਜਿਹੜਾ ਸਾਡਾ ਸਾਈਬਰ ਸਾਈਬਰ ਦੀ ਕਰਾਇਮ ਦੀ ਟੀਮ ਹੈ ਚੰਡੀਗੜ੍ਹ ਦੀ ਦੇ ਆਰ ਕਨਸਟੈਂਟਲੀ ਵਾਚਿੰਗ ਐਂਡ ਰਿਪੋਰਟਿੰਗ ਮੈਡਮ ਜਿਹੜੀ ਸਕੋਰਪੀਓ ਆਈ ਨੇ ਗੱਡੀਆ ਔਰ ਇਯੋਨ ਗੱਡੀ ਇਹ ਕਿਹਦੇ ਨਾਮ ਤੇ ਜੀ ਇਯੋਨ ਗੱਡੀ ਤਾਂ ਕੰਚਨ ਦੀ ਮੈਨੂੰ ਐਗਜ਼ੈਕਟ ਓਨਰਸ਼ਿਪ ਨਹੀਂ ਪਤਾ ਪਰ ਜਿਹੜੀ ਐਨ ਸਕੋਰਪੀਓ ਸੀਗੀ ਉਹ ਵੀ ਅਮਰਿਤਪਾਲ ਦੇ ਨਾਮ ਤੇ ਨਹੀਂ ਆ ਉਹ ਕੋਈ ਹਰਿਆਣਾ ਨਾ ਹਰਿਆਣਾ ਦਾ ਹਾਂਜੀ ਮੈਨੂੰ ਨਾ ਨਹੀਂ ਪਤਾ ਉਹ ਤੋਂ ਨੇ ਪਰਚੇਸ ਕੀਤੀ ਸੀ ਜਾਂ ਕਿੱਦਾਂ ਇਹ ਜੇ ਅਸੀਂ ਤਫ਼तीश 'ਚ ਦੇਖ ਲਾਂਗੇ ਇਹ ਬਟ ਅੰਮ੍ਰਿਤਪਾਲ ਦੇ ਨਾਂ ਤੇ ਨਹੀਂ ਇਹ ਮੈਨੂੰ ਕਲੀਅਰ ਇਹ ਜਿਹਨੇ ਬੰਦੇ ਫੜੇ ਗਏ ਨੇ ਜੀ ਇਹਨਾਂ ਤੇ ਹਾਰਦਿਕ ਜਸਲਾ ਸਸਲਾ ਇਸ਼ੂ ਹੋਇਆ ਹੋਵੇ ਜਾਂ ਕਿ ਹੈ ਇਸਲਾਬ ਹੋਟ ਗਿਆ ਇਹ ਅਸੀਂ ਜੀ ਡੀਟੇਲ ਵੈਰੀਫਾਈ ਕਰ ਲਾਂਗੇ